ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਨੂੰ ਕਰਮਜੀਤ ਸਿੰਘ ਕੁੱਸਾ ਦੁਆਰਾ ਰਚਿਤ ਨਾਵਲ ਰੋਹੀ-ਬੀਆਬਾਨ ਦਾ ਦੂਜਾ ਕਾਂਡ ਸੁਣਾ ਰਹੀ ਹਾਂ। ਪਾੜਾ ਤਾਂ ਉਹਨੂੰ ਸਮਝਾ ਕੇ ਤੁਰ ਗਿਆ। ਗੋਰਾ ਉਸੇ ਥਮਲੇ ਨਾਲ ਲੱਗ ਪੰਜਾ ਦੂਜੇ ਹੱਥ ਨਾਲ ਘੁੱਟ ਰਿਹਾ ਸੀ। ਗਿੰਦਰ ਕਿਰੜ-ਕਿਰੜ ਕਰਦਾ ਆਪੇ ਰੁੱਗ ਲਾ ਕੇ ਪੱਠੇ ਕੁਤਰਨ ਲੱਗ ਪਿਆ। ਅੱਗੇ ਗੋਰੇ ਜਾਂ ਮਹਿੰਦਰੋ ਨੂੰ ਗਾਲ੍ਹਾਂ ਦਿੰਦਾ, ਰੁੱਗ ਲਾਉਣ ਲਈ ਲਲਕਾਰੇ ਮਾਰਦਾ। ਭਾਵੇਂ ਕੁੱਟ ਗੋਰੇ 'ਤੇ ਕਈ ਵਾਰੀ ਪਈ ਸੀ, ਉਦੋਂ ਵੀ ਉਹਤੋਂ ਕੰਮ ਗਿੰਦਰ ਧੌਂਸ ਨਾਲ ਲੈਂਦਾ ਸੀ, ਪਰ ਅੱਜ ਉਸਨੇ ਅਜਿਹਾ ਨਹੀਂ ਕੀਤਾ। ਮਹਿੰਦਰੋ ਅਜੇ ਵੀ ਕਦੇ ਗੋਰੇ ਨੂੰ, ਕਦੇ ਆਪਣੇ ਵੈਰੀ ਮਾਪਿਆਂ ਨੂੰ ਮੰਦਾ ਚੰਗਾ ਬੋਲ ਰਹੀ ਸੀ। ਇਸ ਦਾ ਅਸਰ ਵੀ ਗਿੰਦਰ ਉੱਤੇ ਪਤਾ ਨਹੀਂ ਕਿਉਂ ਨਹੀਂ ਹੋਇਆ। ਪਹਿਲਾਂ ਉਹ ਕੁੜਕੁੜ ਕਰਦੀ ਮਹਿੰਦਰੋ ਨੂੰ ਜਰ ਨਹੀਂ ਸੀ ਸਕਦਾ। ਜਦ ਕਦੇ ਉਹ ਆਪਣੇ ਮਾਪਿਆਂ ਦੀ ਮਾੜੀ ਸਹੇੜ ਬਾਰੇ ਔਖੀ ਭਾਰੀ ਹੁੰਦੀ ਤਾਂ ਉਹ ਹਮੇਸ਼ਾ ਇੱਥੋਂ ਹੀ ਛਿੜਦਾ, "ਨੀ ਕੁੱਤੀਏ, ਗਰੇਵਾਲਾਂ ਦੀ ਧੀ ਸੀ ਨਾ ਤੂੰ, ਤੈਨੂੰ ਨਵਾਬਾਂ ਨਾਲ ਵਿਆਹੁੰਦੇ, ਨਾਲੇ ਇੱਥੇ ਤਾਂ ਵੰਝ 'ਤੇ ਟੰਗੀ ਹੋਵੇਂਗੀ, ਭੈਣ ਦੇ।" ਤੇ ਪਰ ਅੱਜ ਉਸਨੇ ਅਜਿਹਾ ਕੁਝ ਵੀ ਨਹੀਂ ਬੋਲਿਆ। ਮਹਿੰਦਰੋ ਨੇ ਰੋਂਦੀ ਕੁਰਲਾਉਂਦੀ ਕੁੜੀ ਕੱਦੂ ਦੇ ਪੱਟਾਂ 'ਤੇ ਸੁੱਟ ਦਿੱਤੀ। ਚੁੱਪਚਾਪ ਮਸ਼ੀਨ ਦੇ ਪਾਛੜੇ 'ਚ ਰੁੱਗ ਧਰਨ ਲੱਗ ਪਈ। ਗਿੰਦਰ ਇਉਂ ਮਸ਼ੀਨ ਫੇਰ ਰਿਹਾ ਸੀ ਜਿਵੇਂ ਉਸਦੇ ਦਿਨੋਂ-ਦਿਨ ਤਾਂਬੜ ਹੁੰਦੇ ਜਾਂਦੇ ਸਰੀਰ ਵਿੱਚ ਭੂਤ ਬਲ ਆ ਵੜਿਆ ਸੀ। ਕਚੀਚੀ ਖਾਂਦਿਆਂ ਉਸ ਇੰਨਾ ਜ਼ੋਰ ਲਾਇਆ, ਉਸਦਾ ਸਰੀਰ ਮੁੜਕੋ-ਮੁੜਕੀ ਹੋ ਗਿਆ। ਕੋਸੇ ਪਾਣੀ ਦੀਆਂ ਘਰਾਲਾਂ ਲੱਤਾਂ ਉੱਤੋਂ ਦੀ ਹੁੰਦੀਆਂ ਗਿੱਟਿਆਂ 'ਤੇ ਪੈ ਕੇ ਧਰਤੀ ਸਿੱਲ੍ਹੀ ਕਰ ਰਹੀਆਂ ਸਨ। ਇੱਧਰ ਕੱਦੂ ਦੇ ਹੱਥਾਂ 'ਚੋਂ ਕੁੜੀ ਛੁੱਟ-ਛੁੱਟ ਜਾਂਦੀ ਸੀ। ਜਦੋਂ ਉਸ ਕੋਲੋਂ ਕੁੜੀ ਸਾਂਭੀ ਨਾ ਗਈ ਤਾਂ ਉਸ ਇੱਕ ਦੋ ਵਾਰ ਗੋਰੇ ਨੂੰ ਮਿੰਨਤਾਂ ਨਾਲ ਕਿਹਾ, "ਗੋਰਿਆ, ਕੁੜੀ ਫੜ ਲਾ ਓਏ।" ਪਰ ਗੋਰਾ ਤਾਂ ਉਸੇ ਤਰ੍ਹਾਂ ਮਟਰ ਬਣਿਆ ਥਮਲੇ ਨਾਲ ਲੱਗਾ ਰਿਹਾ। "ਫੜ ਲਾ ਓਏ ਗੋਰਿਆ, ਮੈਥੋਂ ਸੰਭਦੀ ਨੀ, ਫੜ ਲਾ, ਆਖੀਦਾ ਭਾਈ ਬਣ ਕੇ।" "ਮੈਂ ਕੀ ਕਰਾਂ?" ਗੋਰੇ ਨੇ ਉਸ ਵੱਲ ਆਨੇ ਟੱਡੇ ਤੇ ਉਸ ਦਬਵੀਂ ਆਵਾਜ਼ ਵਿੱਚ ਕੱਦੂ ਨੂੰ ਦੋ ਤਿੰਨ ਗਾਲ੍ਹਾਂ ਕੱਢੀਆਂ। ਕੁੜੀ ਉਵੇਂ ਚੀਕਾਂ ਮਾਰਦੀ ਰਹੀ। "ਕਲਜਾ ਚੁੱਪ, ਚੁੱਪ ਕਲਜਾ ਨੀ ਓਏ ਓਏ।" ਕੱਦੂ ਨੇ ਰੋਣ ਵਰਗੀ ਆਵਾਜ਼ ਵਿੱਚ ਕੁੜੀ ਨੂੰ ਆਪਣੀਆਂ ਬਲੋਂ ਹੀਣੀਆਂ ਬਾਹਾਂ ਵਿੱਚ ਮਧੋਲਦਿਆਂ ਕਿਹਾ, "ਕਿੱਡੀ ਮਾੜੀ ਐ ਚੰਦਰੀ ਜਿਹੀ।" ਉਹਨੇ ਬੀਬੀ ਨੂੰ ਹਾਕ ਮਾਰਨੀ ਚਾਹੀ, ਪਰ ਬੋਲ ਅੰਦਰ ਹੀ ਦਬੇ ਰਹੇ।
ਹਾਰ ਕੇ ਉਸ ਫਿਰ ਗੋਰੇ ਦਾ ਤਰਲਾ ਕੀਤਾ, ਪਰ ਉਹ ਅੱਗੋਂ ਆਟੇ ਦਾ ਸ਼ੀਂਹ ਬਣਿਆ ਖਲੋਤਾ ਸੀ। "ਫੜ ਲਾ, ਆਖੀਦਾ ਵੀਰ ਬਣ ਕੇ ਓਏ, ਫੜ ਲਾ। ਕਰਦਾ ਨੀ ਚੁੱਪ ਕਿ ਹੋਥ ਲਾ ਗੋਹੇ 'ਚ, ਸਾਲਾ ਧਨੇਸੂ ਜਿਹਾ।" ਐਤਕੀਂ ਗੋਰਾ ਉਹਨੂੰ ਚਪੇੜ ਚੁੱਕ ਕੇ ਵੀ ਆਇਆ। "ਮਾਲ ਫੇਰ, ਮਾਲ ਬੁਈ, ਇਹੋ ਵੱਡਾ ਆਇਆ। ਮੈਂ ਫੇਰ ਛੋਟੀਆਂ ਵੀ ਖਾਨਾਂ ਬਾਪੂ ਤੇਲੋਂ।" ਗੋਰੇ ਨੂੰ ਇੰਨਾ ਹਰਖ ਆਇਆ, ਉਸ ਦਲਾਲ ਵੱਲ ਝਾਕਦਿਆਂ, ਦੰਦ ਕਰੀਚਦਿਆਂ ਕੱਦੂ ਦੇ ਇੱਕ ਲੱਤ ਜੜ ਦਿੱਤੀ। ਉਹ ਰੋਣ ਲੱਗ ਪਿਆ ਤੇ ਰੋਂਦਾ ਹੀ ਆਪਣੀ ਮਾਂ ਨੂੰ ਆਵਾਜ਼ਾਂ ਮਾਰਨ ਲੱਗ ਪਿਆ, "ਨੀ ਬੀਬੀਏ, ਗੋਲਾ ਮੈਨੂੰ ਮਾਲਦਾ ਏ।" ਪਰ ਮਸ਼ੀਨ ਦੀ ਗਚਰ-ਗਚਰ ਵਿੱਚ ਕੱਦੂ ਦਾ ਬੋਲ ਘੁੱਟਿਆ ਗਿਆ। ਉਸ ਕਈ ਹੋਕਰੇ ਮਾਰੇ, ਪਰ ਮਸ਼ੀਨ ਇੱਕੋ ਸਾਹ ਆਪਣਾ ਰਾਗ ਅਲਾਪਦੀ ਰਹੀ। ਗੋਰਾ ਥੰਮਲੇ ਨਾਲ ਖਲੋਤਾ, ਕਦੇ ਰੀਂ-ਰੀਂ ਕਰਦੇ ਕੱਦੂ ਉੱਤੇ ਮੁਸਕਾਣੀਏਂ ਹੱਸਦਾ, ਕਦੇ ਉਹਦੇ ਅੰਦਰੋਂ ਸੁੱਤੇ ਕੰਬਣੀ ਭਰਿਆ ਹੋਕਾ ਨਿਕਲ ਜਾਂਦਾ। ਸਾਰਾ ਸਰੀਰ ਇੱਕਦਮ ਝੰਜੋੜਿਆ ਜਾਂਦਾ। ਕੁੜੀ ਉਸੇ ਤਰ੍ਹਾਂ ਲੇਰਾਂ ਮਾਰ ਰਹੀ ਸੀ। ਪਤਲਾ ਜਿਹਾ ਹਨੇਰਾ ਹੋਣ ਕਾਰਨ ਕੁੜੀ ਦੀਆਂ ਗੱਲ੍ਹਾਂ ਉੱਤੇ ਹੰਝੂਆਂ ਦੀਆਂ ਘਰਾਲਾਂ ਨਹੀਂ ਦਿਸ ਰਹੀਆਂ ਸਨ। ਉਹ ਬਿੰਦੇ ਝੱਟੇ ਆਪਣੀਆਂ ਗੱਲ੍ਹਾਂ ਨੂੰ ਨਿੱਕੇ ਜਿਹੇ ਹੱਥ ਨਾਲ ਮੁੱਕੀ ਬਣਾ ਕੇ ਮਸਲਦੀ। ਜਿੰਨਾ ਚਿਰ ਮਸ਼ੀਨ ਗਿੜਦੀ ਰਹੀ, ਕੱਦੂ ਦੇ ਪੱਟਾਂ 'ਚ ਕੁੜੀ ਮੇਲਦੀ ਰਹੀ ਤੇ ਗੋਰਾ ਕੰਦੋਲੀ ਦੇ ਸਿਰ ਉੱਤੇ ਰੱਖੇ ਦੀਵੇ ਦੀ ਮੱਧਮ ਜਿਹੀ ਲਾਟ ਵੱਲ ਵੇਂਹਦਾ ਰਿਹਾ। ਪੱਠੇ ਕੁਤਰਨ ਮਗਰੋਂ ਮਹਿੰਦਰੋ ਮੁੜ ਚੌਂਕੇ ਦੇ ਧੰਦੇ ਲੱਗ ਗਈ। ਗਿੰਦਰ ਹਫ਼ਦੇ ਸਾਹ, ਢਿੱਡ ਨਾਲ ਟੋਕਰਾ ਲਾਈ ਪਸ਼ੂਆਂ ਨੂੰ ਪੱਠੇ ਪਾਉਣ ਲੱਗ ਪਿਆ। ਬੀਬੀ ਨੇ ਗੋਰੇ ਨੂੰ ਦੋ ਤਿੰਨ ਵਾਰ ਰੋਟੀ ਖਾਣ ਲਈ ਸੱਦਿਆ, ਪਰ ਉਹ ਟਸ ਤੋਂ ਮਸ ਨਹੀਂ ਹੋਇਆ। ਫਿਰ ਪਤਾ ਨਹੀਂ ਕੱਦੂ ਨੂੰ ਕੀ ਬਦੀ ਉੱਠੀ, ਉਹ ਗੋਰੇ ਵੱਲ ਵੇਂਹਦਿਆਂ ਬੀਬੀ ਨੂੰ ਆਖਿਆ, "ਬੀਬੀ, ਗੋਰੇ ਨੇ ਮੇਰੇ ਢਿੱਡ 'ਚ ਲੱਤ ਮਾਰੀ ਸੀ, ਨਾਲੇ ਗਾਲ੍ਹਾਂ ਕੱਢਦਾ ਸੀਗਾ।" "ਕਿਧਰੇ ਨੀ ਤੇਰੇ ਫੱਟ ਖੁੱਲ੍ਹਿਆ, ਔਂਤਾਂ ਦੇ ਸਾਰੀ ਦਿਹਾੜੀ ਸੂਹਣੀ ਖੜ੍ਹੀ ਰੱਖਣਗੇ।" ਫਿਰ ਰੋਂਦੀ ਕੁੜੀ ਵੱਲ ਵੇਖ ਕੇ ਕੱਦੂ ਨੂੰ ਝਿੜਕਦਿਆਂ ਕਿਹਾ, "ਇਹਨੂੰ ਵਿਰਾ ਲੈ, ਅੱਗ ਲਾ ਲੈ।" ਕੱਦੂ ਕੁੜੀ ਨੂੰ ਊਂ-ਊਂ ਕਰਕੇ ਰੋਣ ਲੱਗ ਪਿਆ, ਪਰ ਮਹਿੰਦਰੋ ਦੀ ਆਵਾਜ਼ ਉਹਨੇ ਫੇਰ ਸੁਣੀ, "ਖ਼ਬਰੇ ਕੀ ਬੁਰੀ ਦਿਖਾਲੀ ਦਿੱਤੀ ਆ ਸੁਤੈਲ ਨੂੰ।"
ਫੋੜੀ ਵਾਲੀ ਕੌਲੀ ਵਿੱਚ ਦਾਲ ਪਾ ਕੇ ਪਤੀਲੇ ਦੇ ਢੱਕਣ 'ਚ ਦੋ ਰੋਟੀਆਂ ਧਰ ਕੇ ਗੋਰੇ ਕੋਲ ਜਾ ਕੇ ਉਸ ਨੂੰ ਬੁਸ਼ਕਾਰਦਿਆਂ ਕਿਹਾ, "ਖਾ ਲੈ ਮੇਰਾ ਪੁੱਤ ਬਣ ਕੇ।" ਪਰ ਗੋਰੇ ਨੇ ਮੋਢੇ ਮਾਰਦਿਆਂ ਦੂਜੇ ਪਾਸੇ ਮੂੰਹ ਕਰ ਲਿਆ। ਉਸ ਘੁੰਮਦਿਆਂ ਗੋਰੇ ਦੇ ਮੂਹਰੇ ਕੋਡੀ ਜਿਹੀ ਹੁੰਦਿਆਂ ਮੋਹ ਭਿੱਜੇ ਬੋਲ ਕੱਢਦਿਆਂ ਆਖਿਆ, "ਮੇਰਾ ਪੁੱਤ, ਖਾ ਲੈ, ਇਹ ਤਾਂ ਮੇਰਾ ਪੁੱਤ ਬਾਹਲਾ ਸਿਆਣਾ, ਲਿਆ ਦੇਖਾਂ ਕਿੱਥੇ ਸੱਟ ਵੱਜੀ ਮੇਰੇ ਪੁੱਤ ਦੇ ਹੱਥ 'ਤੇ।" ਪਰ ਗੋਰੇ ਨੇ ਆਪਣਾ ਹੱਥ ਉਸਦੇ ਹੱਥਾਂ ਤੋਂ ਖਿੱਚ ਲਿਆ। "ਦੁਸ਼ਟਿਆ, ਵਿਖਾ ਲੈ, ਨਾ ਆਤਮਾ ਤਪਾ। ਮੇਰੀ ਤਾਂ ਦੁਪਹਿਰ ਦੀਆਂ ਮਿੰਨਤਾਂ ਕਰਦੀ ਪਈ ਸੀ ਮੈਂ ਤਾਂ ਵੀ ਪੁੱਤ ਆ ਜਾ, ਪਰ ਆਪਣੀ ਅੜੀ ਤੋਂ ਨਹੀਂ ਮੁੜਿਆ ਤੂੰ। ਹੁਣ ਫਿਰ ਇਸੇ ਘਰ ਹੀ ਆਉਣਾ ਪਿਆ ਨਾ।" ਗੋਰੇ ਨੇ ਦੂਜੇ ਪਾਸੇ ਮੂੰਹ ਕਰ ਲਿਆ। ਫਿਰ ਉਹਨੂੰ ਪਤਾ ਨਹੀਂ ਕੀ ਹੋਇਆ, ਉਹ ਚੁੱਪ ਚਪੀਤਾ ਕਰਿਆ ਆਇਆ, ਭੁੱਬਾਂ ਮਾਰ-ਮਾਰ ਰੋਣ ਲੱਗ ਪਿਆ। ਮਹਿੰਦਰੋ ਦਾ ਮਨ ਹੋਰ ਵੀ ਮੋਮ ਵਾਂਗ ਢਲ ਪਿਆ। ਉਸ ਮੁੰਡੇ ਨੂੰ ਵੱਖੀ ਨਾਲ ਲਾ ਲਿਆ। ਫਿਰ ਚੁੱਲ੍ਹੇ ਮੂਹਰੇ ਬੁੱਕਲ 'ਚ ਲਿਜਾ ਕੇ ਬਿਠਾਉਂਦਿਆਂ, ਲਾਡ ਲਡਾਉਂਦਿਆਂ ਰੋਟੀ ਖਵਾਉਣ 'ਤੇ ਜ਼ੋਰ ਦਿੰਦੀ ਰਹੀ, ਪਰ ਗੋਰੇ ਨੇ ਬੁਰਕੀ ਨਹੀਂ ਭੰਨੀ। ਗਿੰਦਰ ਪੱਠੇ ਪਾ ਕੇ ਕੱਪੜੇ ਉੱਤੋਂ ਗਰਦਾ ਝਾੜਦਾ ਚੌਂਤੇ ਕੋਲ ਆ ਗਿਆ। "ਰੋਟੀ ਕਾਹਤੋਂ ਨਹੀਂ ਖਾਂਦਾ? ਖਾ ਲਈ ਸਾਲਿਆ, ਤੈਨੂੰ ਬਥੇਰਾ ਪਿੱਟੀਦਾ ਆ ਬਈ ਤੂੰ ਹਰਖ ਚੜ੍ਹਾਇਆ ਹੀ ਨਾ ਕਰ।" ਫਿਰ ਉਸ ਮਹਿੰਦਰੋ ਨੂੰ ਆਖਿਆ, "ਲਿਆ ਉਰੇ ਮੈਨੂੰ ਫੜਾ, ਮੈਂ ਖਵਾਉਣਾ।" ਮਹਿੰਦਰੋ ਨੇ ਪਹਿਲਾਂ ਗੋਰੇ ਨੂੰ ਉਸ ਵੱਲ ਧੱਕਿਆ ਤੇ ਫਿਰ ਦਾਲ ਫੜਾਉਂਦਿਆਂ ਮੱਤ ਦਿੱਤੀ, "ਘੂਰੀਂ ਨਾ, ਹੋਰ ਲੱਗ ਜੇ ਕਿਤੇ ਲਫੇੜੇ ਮਾਰਨ।" ਗੋਰਾ ਧੌਣ ਸੁੱਟੀ ਰੁੱਸਿਆ ਜਿਹਾ ਮੂੰਹ ਬਣਾਈ ਖਲੋਤਾ ਸੀ। ਗਿੰਦਰ ਨੇ ਉਹਨੂੰ ਆਪਣੀ ਬੁੱਕਲ 'ਚ ਬਿਠਾ ਲਿਆ, "ਲੈ ਖਾ, ਮੈਂ ਖਾਨਾ ਆਂ ਤੇਰੇ ਨਾਲ।" ਬਿੰਦ ਕੁ ਗੋਰਾ ਮੂੰਹ ਬਣਾਈ ਬੈਠਾ ਰਿਹਾ। ਫਿਰ ਜਦੋਂ ਉਸਦੇ ਬਾਪੂ ਨੇ ਬਹੁਤਾ ਹੀ ਕਿਹਾ ਤਾਂ ਉਹ ਡਰਦੇ-ਡਰਦੇ ਪੰਜ-ਸੱਤ ਬੁਰਕੀਆਂ ਭੰਨ ਹੀ ਲਈਆਂ। ਮਗਰੋਂ ਗਿੰਦਰ ਨੇ ਵੀ ਰੋਟੀ ਖਾ ਲਈ। ਮਹਿੰਦਰੋ ਤੋਂ ਅਜੇ ਚੌਂਕੇ ਦਾ ਧੰਦਾ ਨਹੀਂ ਮੁੱਕਿਆ ਸੀ। ਕੱਦੂ ਹਾਲੀ ਵੀ ਰੋਂਦੀ ਕੁੜੀ ਨੂੰ ਡਰਦਾ ਸਾਂਭੀ ਬੈਠਾ ਸੀ। ਗਰਮੀ ਦੇ ਦਿਨ ਹੋਣ ਕਾਰਨ ਹੇਠਾਂ ਵਿਹੜਾ ਭੀੜਾ ਅਤੇ ਪਸ਼ੂਆਂ ਦੇ ਹੁੰਮ ਨਾਲ ਦਮ ਘੁੱਟਦਾ ਸੀ। ਤਿੰਨੇ ਨਿਆਣਿਆਂ ਨੂੰ ਗਿੰਦਰ ਕੋਠੇ ਉੱਪਰ ਲੈ ਗਿਆ। ਕੁੜੀ ਅਜੇ ਡੁਸਕੀ ਜਾਂਦੀ ਸੀ। ਮੰਜੇ ਕੋਠਿਆਂ ਉੱਤੋਂ ਹਾੜੋ-ਹਾੜ ਪਏ ਰਹਿੰਦੇ। ਧੁੱਪ ਨਾਲ ਗਿੱਦੜੀ ਰੰਗੇ ਹੋਏ ਬਿਸਤਰੇ ਵਿਛਾਉਂਦਿਆਂ ਇਹ ਕਹਿ ਕੇ ਵਰਾਉਣ ਲੱਗ ਪਿਆ, "ਓਹੋ, ਮਰ ਜਾਣੀ, ਸਾਰੀ ਦਿਹਾੜੀ ਰੋਈ ਜਾਊ। ਬੱਸ ਬੱਸ, ਕੀਹਨੇ ਮਾਰਿਆ, ਕੱਦੂ ਨੇ ਕਿ ਗੋਰੇ ਨੇ? ਕੋਈ ਨਾ, ਆਪਾਂ ਉਹਨਾਂ ਦੇ ਪੁੜੇ ਸੇਕਦੇ ਆਂ, ਲਾਉਣੇ ਆ ਕੰਨਾਂ ਦੇ ਦੋ। ਸਹੁਰੇ ਨਿਆਣੀ ਕੁੜੀ ਨੂੰ ਘੂਰਦੇ ਆ।"
ਬਾਪੂ, ਮੈਂ ਤੇਰੇ ਨਾਲ ਪਊਂਗਾ। ਪਹਿਲਾਂ ਉਹ ਗੋਰੇ ਨਾਲ ਪੈਂਦਾ ਹੁੰਦਾ ਸੀ। ਕੱਦੂ ਬੋਲਿਆ ਆਪਣੇ ਬਾਪੂ ਨੂੰ। ਗੋਰੇ ਨਾਲ ਹੀ ਪੈ ਜਾ, ਉਹਦਾ ਬਾਪੂ ਬੋਲ ਰਿਹਾ ਸੀ। ਇਹ ਤਾਂ ਮੈਨੂੰ ਪਾਉਂਦਾ ਹੀ ਨਹੀਂ। ਪਾਉਂਦਾ ਕਿਉਂ ਨਹੀਂ, ਪਾ ਲੈ ਓਏ। ਪਰ ਗੋਰਾ ਨਹੀਂ ਬੋਲਿਆ। ਫਿਰ ਗਿੰਦਰ ਨੇ ਕੱਦੂ ਨੂੰ ਆਖਿਆ, ਚੱਲ ਪੈ ਉਹਦੇ ਨਾਲ। ਬਿੰਦ ਕੁ ਕੱਦੂ ਰੀਂ ਰੀਂ ਕਰਦਾ ਰਿਹਾ, ਪਰ ਜਦੋਂ ਗਿੰਦਰ ਨੇ ਉਹਨੂੰ ਝਿੜਕੀ ਦਿੰਦਿਆਂ ਕਿਹਾ, ਪੈ ਜਾ ਸਾਲਾ, ਸਾਰੀ ਦਿਹਾੜੀ ਊਈਂ, ਤੇ ਇੱਕ ਦਬਕੇ ਨਾਲ ਹੀ ਕੱਦੂ ਗੋਰੇ ਦੇ ਮੰਜੇ ਉੱਤੇ ਟੇਢਾ ਹੋ ਗਿਆ। ਗੋਰਾ ਦੂਜੀ ਬਾਹੀ ਉੱਤੇ ਮੂਧਾ ਪਿਆ ਹੋਇਆ ਸੀ। ਬਿੰਦ ਝੱਟ ਕੱਦੂ ਅਹਿਲ ਪਿਆ, ਨਾਸਾਂ 'ਚ ਉਂਗਲੀਆਂ ਫਸਾ-ਫਸਾ ਕੇ ਨਿੱਖਰੇ ਆਸਮਾਨ ਵੱਲ ਤੱਕੀ ਜਾ ਰਿਹਾ ਸੀ। ਫਿਰ ਉਸ ਸੁਭਾਵਕ ਹੀ ਗੋਰੇ ਉੱਤੇ ਇੱਕ ਲੱਤ ਧਰ ਲਈ। ਗੋਰੇ ਨੇ ਮੱਚਦਿਆਂ ਵਾਂਗ ਪੂਰੇ ਜ਼ੋਰ ਨਾਲ ਉਸਦੀ ਲੱਤ ਲਾਹ ਮਾਰੀ। ਕੱਦੂ ਦੀ ਲੱਤ ਮਰੋੜੀ ਗਈ ਤੇ ਉਸਦਾ ਸਿਰ ਪਾਵੇ ਨਾਲ ਆ ਵੱਜਿਆ। ਉਹ ਰੋਣ ਲੱਗ ਪਿਆ। ਕੀ ਹੁੰਦਾ ਓਏ ਤੈਨੂੰ? ਕੁੜੀ ਨੂੰ ਢਿੱਡ ਉੱਤੇ ਥਾਪੜਦੇ ਗਿੰਦਰ ਨੇ ਛੇਤੀ ਦੇ ਕੇ ਉਸ ਵੱਲ ਧੌਣ ਉਗਾਸ ਕੇ ਪੁੱਛਿਆ। ਗੋਰੇ ਨੇ ਮੇਰਾ ਸਿਰ ਪਾਵੇ ਨਾਲ ਮਾਰਿਆ। ਨਾਲ ਹੀ ਕੱਦੂ ਦਾ ਸੁਰਕੜਾ ਵੱਜਿਆ। ਹਟਦਾ ਨਹੀਂ ਓਏ ਤੂੰ ਗੋਰਿਆ, ਅਜੇ ਕੋਈ ਕਸਰ ਹੈ ਕਿ ਆਵਾਂ ਫਿਰ ਤੈਨੂੰ ਕਰਾਂ ਲੋਟ? ਮੈਂ ਇਹਨੂੰ ਕੀ ਆਖਿਆ? ਗੋਰਾ ਰੋਹਬ ਨਾਲ ਨਾਸਾਂ ਫੁਲਾ ਕੇ ਬੋਲਿਆ। ਹੋਰ ਆਖੇ ਤੋਂ ਬਿਨਾਂ ਹੀ ਰੋਈ ਜਾਂਦਾ ਏ ਸਾਲਾ, ਐਡਾ ਢੀਠ ਛੋਹਰ ਹੈ ਨਾ ਜਮਾਂ ਬਈ, ਕਿਹੜਾ ਵੜਦੀ ਐ ਇਹਦੇ 'ਚ ਕੁਛ। ਬਿੰਦ ਕੁ ਹੋਰ ਬੋਲਦਾ ਰਿਹਾ। ਫਿਰ ਉਸ ਕੱਦੂ ਨੂੰ ਵੀ ਝਿੜਕਿਆ, ਤੂੰ ਵੀ ਪੈ ਓਏ ਰਾਮ ਨਾਲ ਸਾਲਾ, ਹੱਥ ਲਾਇਆਂ ਹੀ ਪਿੰਡ ਤੇ ਸਿਰ ਤੇ ਚੱਕ ਕੇ ਲੈਂਦਾ ਆ। ਕੀ ਹੋਇਆ ਤੈਨੂੰ? ਐਤਕੀਂ ਉਹ ਮਾੜਾ ਜਿਹਾ ਮੰਜੇ ਤੋਂ ਵੀ ਉੱਠਿਆ ਤੇ ਫਿਰ ਸੌਂ ਰਹੀ ਕੁੜੀ ਨੂੰ ਵਿਛਾਈ ਦਰੀ ਦੇ ਵੱਟ ਕੱਢ ਕੇ ਉੱਤੇ ਪਾਇਆ। ਕੱਦੂ ਰੋਣੀ ਆਵਾਜ਼ ਵਿੱਚ ਬੋਲਿਆ, ਮੈਂ ਇਹਦੇ ਉੱਤੇ ਲੱਤ ਧਰ ਲਈ, ਇਹਨੇ ਮੇਰੀ ਲੱਤ ਮਰੋੜੀ, ਨਾਲੇ ਮੇਰਾ ਸਿਰ ਪਾਵੇ ਤੇ ਮਾਰਿਆ। ਦੋ ਚਾਰ ਹੋਰ ਝਿੜਕੀਆਂ ਦੇ ਕੇ ਗਿੰਦਰ ਟੇਢਾ ਹੋ ਗਿਆ। ਬਿੰਦ ਝੱਟ ਕੱਦੂ ਵੀ ਵਿਲਕ ਕੇ ਉਰਲੀ ਬਾਹੀ ਦੇ ਨਾਲ ਲੱਗ ਕੇ ਸੁਰਕੜੇ ਮਾਰਦਾ ਪੈ ਗਿਆ। ਫਿਰ ਉਹਨੂੰ ਛੇਤੀ ਹੀ ਨੀਂਦ ਨੇ ਦੱਬ ਲਿਆ। ਪਰ ਗੋਰਾ ਅਜੇ ਜਾਗਦਾ ਸੀ। ਮਹਿੰਦਰੋ ਆ ਕੇ ਮੰਜੇ ਤੇ ਪੈ ਗਈ। ਚੁਪਾਸੇ ਕੋਠਿਆਂ ਦੇ ਉੱਤੇ ਚੁੱਪ-ਚਾਂ ਸੀ। ਕਿਤੋਂ-ਕਿਤੋਂ ਰੋਣ ਦੀ ਆਵਾਜ਼ ਆਉਂਦੀ, ਪਰ ਮਲਾਗਰ ਦੇ ਕੋਠੇ ਉੱਤੇ ਬੱਤੀ ਜਗਾਉਣ ਤੇ ਵੀ ਗਿਲਾ ਕੀਤਾ।
ਪਤਾ ਨਹੀਂ ਇਹਨੂੰ ਕੀ ਚਾਅ ਆ ਅੱਧੀ ਰਾਤ ਤੱਕ ਲਾਟੂ ਜਗਾਉਣ ਦਾ। ਮਹਿੰਦਰੋ ਕਹਿੰਦੀ, ਵੱਡਿਆਂ ਘਰਾਂ ਦੀਆਂ ਵੱਡੀਆਂ ਹੀ ਮਿਰਚਾਂ। ਇਹ ਕਿਸੇ ਨਾਲੋਂ ਘੱਟ ਆ? ਹੋਰ ਨਹੀਂ ਤਾਂ ਜੱਟਾਂ ਦੀ ਹੈਂਕੜ ਹੀ ਨਹੀਂ ਮਾਣ। ਜ਼ਮੀਨ ਜਾਇਦਾਦ ਤੇ ਜਿਹੜੇ ਦੋ ਓਰੇ ਆਉਂਦੇ ਆ, ਭਰਾਵੀਂ ਵੰਡ ਆਪਣੇ ਵਰਗੇ ਹੀ ਹੋਣਾ ਇਹਨਾਂ। ਖ਼ਬਰੇ ਕਿਸੇ ਕਿਸੇ ਦੇ ਤਾਂ ਭੁੰਨੇ ਹੋਏ ਹਰੇ ਹੋ ਜਾਂਦੇ ਆ। ਮਹਿੰਦਰੋ ਬੋਲ ਕੱਢਦੀ ਤੇ ਮਲਾਗਰ ਦੇ ਕੋਠੇ ਬਿੰਦ ਜਿੱਡੇ ਉੱਚੇ ਬਲਬ ਵੱਲ ਐਵੇਂ ਖਾਲੀ-ਖਾਲੀ ਝਾਕਦੀ। ਫਿਰ ਗੋਰੇ ਨੂੰ ਆਵਾਜ਼ ਮਾਰੀ ਕਿ ਉਹ ਪਾਣੀ ਵਰਗਾ ਪਤਲਾ ਦੁੱਧ ਪੀ ਹੀ ਲਵੇ, ਪਰ ਉਸ ਅੱਗੋਂ "ਮੈਂ ਨਹੀਂ ਪੀਣਾ" ਕਹਿ ਕੇ ਚੁੱਪ ਵੱਟ ਲਈ। ਬੀਬੀ ਉਹਨੂੰ ਫਿਰ ਝਿੜਕਣ ਲੱਗ ਪਈ। "ਪੀਨਾ ਏ ਕਿ ਆਵਾਂ?" ਗਿੰਦਰ ਨੇ ਵੀ ਲਲਕਾਰਾ ਮਾਰਦਿਆਂ ਕਿਹਾ। "ਤੂੰ ਪਿਆ ਰਹਿ, ਲੱਗਿਆ ਅੱਧੀ ਰਾਤੀਂ ਬੋਲਣ, ਪੀ ਲੂਗਾ ਆਪੇ," ਉਹਦੀ ਮਾਂ ਬੋਲੀ। ਗੋਰਾ ਨਾਲੇ ਕੰਬੀ ਜਾਵੇ, ਨਾਲੇ ਰੋਈ ਜਾਵੇ। ਮਹਿੰਦਰੋ ਦੀਆਂ ਸੱਤੇ ਮਾਰੀਆਂ ਗਈਆਂ। ਨੈ ਜਾਣੀਏ ਮੁੰਡੇ ਨੂੰ ਕੋਈ ਕਸਰ ਹੋ ਜੇ ਕਿਤੇ, ਫੇਰ ਕਿਹਦੀ ਮਾਂ ਨੂੰ ਮਾਸੀ ਆਖਾਂਗੇ। ਪਰਲੇ ਮੰਜੇ ਉੱਤੇ ਪਏ ਗਿੰਦਰ ਨੂੰ ਉਹਦਾ ਤੱਤੀਆਂ ਠੰਡੀਆਂ ਸੁਣਾਉਣ ਨੂੰ ਜੀਅ ਕਰਦਾ ਸੀ, ਪਰ ਫਿਰ ਸਿਆਣਪ ਸੋਚ ਕੇ ਦੜ ਵੱਟ ਗਈ। ਜਦੋਂ ਘਰਿਨਾ 'ਚ ਪਈ ਤਾਂ ਉਹਨੂੰ ਗੋਰੇ ਵਿੱਚ ਮੱਤਭੜ ਦਿਸਿਆ। ਲੋਕਾਂ ਦੇ ਇਹਦੇ ਨਾਲੋਂ ਅੱਧੇ-ਅੱਧੇ ਐ, ਰੱਤੀ-ਰੱਤੀ ਭਰ ਚੀਚਲੇ ਅੱਖ ਦੀ ਸ਼ਰਮ ਮੰਨਦੇ ਆ। ਇਹਦੇ ਖ਼ਬਰੇ ਦੁਸ਼ਟੇ ਨੂੰ ਕੀ ਸੱਪ ਲੜਿਆ, ਅਜੇ ਤਾਂ ਹੈ ਗਿੱਠਕ ਦਾ ਆ, ਜਦੋਂ ਉਸਰੂ ਖ਼ਬਰੇ ਕੀ ਆਫ਼ਤ ਲਿਆਊ। ਗਿਣਤੀਆਂ ਮਿਣਤੀਆਂ ਵਿੱਚ ਹੀ ਉਸਨੇ ਅੱਧ ਸੁੱਤੇ ਕੱਦੂ ਨੂੰ ਦੋ ਚਾਰ ਘੁੱਟਾਂ ਦੁੱਧ ਦੀਆਂ ਪਿਆਈਆਂ, ਫਿਰ ਬਾਕੀ ਬਚਦਾ ਗਿੰਦਰ ਦੇ ਸਰ੍ਹਾਣੇ ਰੱਖ ਕੇ ਆਪਣੇ ਮੰਜੇ ਉੱਤੇ ਆ ਪਈ। ਧੰਨਵਾਦ ਜੀ।